ਛੁੱਟੀ ਦਾ ਦਿਨ ਸੀ। ਮਾਵਾਂ ਧੀਆਂ ਘਰ ਵਿੱਚ ਕੰਮ ਕਰ ਰਹੀਆਂ ਸਨ। ਉਦੋਂ ਹੀ ਦਰਵਾਜ਼ਾ ਕੋਈ ਖੜਕਾਉਂਦਾ ਹੈ। ਮਾਤਾ ਜੀ ਰਸੋਈ ਦੇ ਵਿੱਚ ਕੋਈ ਕੰਮ ਕਰ ਰਹੀ ਸੀ, ਇਸ ਲਈ ਉਹ ਕੁੜੀ ਨੂੰ ਦਰਵਾਜ਼ਾ ਖੋਲ੍ਹਣ ਦੇ ਲਈ ਕਹਿੰਦੀ ਹੈ। ਕੁੜੀ ਜਿਵੇਂ ਹੀ ਦਰਵਾਜ਼ਾ ਖੋਲ੍ਹਦੀ ਹੈ ਤਾਂ ਸਾਹਮਣੇ 10 ਕੁ ਸਾਲਾਂ ਦਾ ਮਾਸੂਮ ਬੱਚਾ ਖੜ੍ਹਿਆ ਸੀ। ਜਿਵੇਂ ਹੀ ਕੁੜੀ ਗੇਟ ਖੋਲ੍ਹਦੀ ਹੈ, ਉਹ ਛੋਟਾ ਜਿਹਾ ਬੱਚਾ ਉਸ ਨੂੰ ਕਹਿੰਦਾ ਹੈ, ਭੈਣੇ, ਤੁਸੀਂ ਖਾਣ ਲਈ ਕੁਝ ਮੈਨੂੰ ਦੇ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੈ। ਇਹ ਸੁਣ ਕੇ ਕੁੜੀ ਇੱਕਦਮ ਚੁੱਪ ਕਰ ਜਾਂਦੀ ਹੈ। ਉਹ ਕੁਝ ਨਹੀਂ ਬੋਲਦੀ, ਸਿਰਫ ਉਸ ਬੱਚੇ ਦੇ ਮਾਸੂਮ ਚਿਹਰੇ ਵੱਲ ਦੇਖਦੀ ਰਹਿੰਦੀ ਹੈ। ਇੰਨੇ ਨੂੰ ਉਸ ਕੁੜੀ ਦੀ ਮਾਤਾ ਵੀ ਦਰਵਾਜ਼ੇ ਤੇ ਆ ਜਾਂਦੀ ਹੈ। ਉਹ ਮੁੰਡਾ ਉਹਨੂੰ ਵੀ ਉਹੀ ਕਹਿੰਦਾ ਹੈ ਕਿ ਆਂਟੀ, ਮੈਨੂੰ ਭੁੱਖ ਲੱਗੀ ਹੈ, ਤੁਸੀਂ ਮੈਨੂੰ ਖਾਣ ਲਈ ਕੁਝ ਦੇ ਸਕਦੇ ਹੋ? ਕੌਣ ਸੀ ਇਹ ਮੁੰਡਾ? ਕੀ ਕੋਈ ਇਹ ਮੰਗਤਾ ਸੀ ਜਾਂ ਫਿਰ ਕੋਈ ਹੋਰ ਗੱਲ ਸੀ? ਉਸੇ ਘਰ ਅੱਗੇ ਆ ਕੇ ਉਹ ਰੋਟੀ ਕਿਉਂ ਮੰਗ ਰਿਹਾ ਸੀ? ਪੂਰੀ ਸੱਚਾਈ ਜਾਣਨ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸੋ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਇਸ ਤਰ੍ਹਾਂ ਦੀ ਵੀਡੀਓ ਦੇਖਣ ਦੇ ਲਈ ਬੈਲ ਆਈਕਨ ਨੂੰ ਵੀ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਬਹੁਤ ਹੀ ਗਰੀਬ ਸੀ। ਪਰਿਵਾਰ ਦੇ ਵਿੱਚ ਚਾਰ ਮੁੰਡੇ ਹਨ। ਚਾਰ ਮੁੰਡੇ ਪੜ੍ਹਾਈ ਲਿਖਾਈ ਕਰ ਰਹੇ ਹਨ। ਵੱਡੇ ਦੋਨੇ ਮੁੰਡੇ ਤਾਂ ਵਧੀਆ ਪੜ੍ਹਦੇ ਨੇ, ਪਰ ਛੋਟਾ ਥੋੜ੍ਹਾ ਜਿਹਾ ਲਾਡਲਾ ਹੈ, ਇਸ ਕਰਕੇ ਉਹ ਪੜ੍ਹਾਈ ਵੱਲ ਘੱਟ ਧਿਆਨ ਦਿੰਦਾ ਹੈ। ਸਕੂਲ ਵੀ ਘੱਟ ਹੀ ਜਾਂਦਾ ਸੀ। ਉਸ ਛੋਟੇ ਜਿਹੇ ਮੁੰਡੇ ਦਾ ਨਾਮ ਕਾਕਾ ਸੀ। ਇੱਕ ਦਿਨ ਉਹ ਇੱਕ ਬੱਚੇ ਕੋਲ ਸਾਈਕਲ ਦੇਖਦਾ ਹੈ ਤੇ ਘਰ ਆ ਕੇ ਆਪਣੇ ਪਿਤਾ ਤੋਂ ਸਾਈਕਲ ਲੈਣ ਲਈ ਜਿੱਦ ਕਰਨ ਲੱਗਦਾ ਹੈ। ਉਹਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਘਰ ਦੇ ਹਾਲਾਤ ਕਿਹੋ ਜਿਹੇ ਨੇ। ਉਹ ਤਾਂ ਇੱਕ ਬੱਚਾ ਸੀ, ਇਸੇ ਕਰਕੇ ਆਪਣੀ ਜਿੱਦ ਫੜ ਕੇ ਬੈਠ ਜਾਂਦਾ ਹੈ। ਉਹ ਆਪਣੇ ਬਾਪੂ ਨੂੰ ਕਹਿਣ ਲੱਗਦਾ ਹੈ ਕਿ ਮੈਨੂੰ ਸਾਈਕਲ ਚਾਹੀਦੀ ਹੈ, ਤੁਸੀਂ ਮੈਨੂੰ ਜ਼ਰੂਰ ਸਾਈਕਲ ਖਰੀਦ ਕੇ ਦਿਓ। ਬਾਪੂ ਪਹਿਲਾਂ ਤਾਂ ਕਾਕੇ ਨੂੰ ਗੱਲਾਂ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਕਾਕਾ ਬੜਾ ਹੀ ਜਿੱਦੀ ਸੀ। ਉਹ ਕਹਿਣ ਲੱਗਦਾ ਹੈ ਕਿ ਮੈਨੂੰ ਤਾਂ ਸਾਈਕਲ ਹੀ ਚਾਹੀਦੀ ਹੈ, ਨਹੀਂ ਤਾਂ ਮੈਂ ਰੋਟੀ ਨਹੀਂ ਖਾਊਂਗਾ। ਬਾਪੂ ਦਿਹਾੜੀ ਕਰਕੇ ਘਰੇ ਆਇਆ ਸੀ ਤੇ ਮੁੰਡਾ ਅੱਗੋਂ ਸਾਈਕਲ ਦੀ ਜਿੱਦ ਕਰ ਰਿਹਾ ਸੀ। ਇਸੇ ਕਰਕੇ ਪਿਓ ਨੂੰ ਵੀ ਥੋੜ੍ਹਾ ਜਿਹਾ ਗੁੱਸਾ ਆ ਜਾਂਦਾ ਹੈ ਤੇ ਉਹ ਮੁੰਡੇ ਦੇ ਇੱਕ ਥੱਪੜ ਜੜ ਦਿੰਦਾ ਹੈ। ਇਸ ਤੇ ਕਾਕਾ ਨਿਰਾਸ਼ ਹੋ ਜਾਂਦਾ ਹੈ ਤੇ ਗੁੱਸੇ ਹੋ ਕੇ ਆਪਣੇ ਕਮਰੇ ਦੇ ਵਿੱਚ ਚਲਾ ਜਾਂਦਾ ਹੈ। ਮਾਤਾ ਵੀ ਦੋਹਾਂ ਦੇ ਵਿੱਚ ਆ ਜਾਂਦੀ ਹੈ ਤੇ ਕਹਿਣ ਲੱਗਦੀ ਹੈ ਕਿ ਤੁਸੀਂ ਕਿਉਂ ਮਾਰਦੇ ਹੋ, ਇਹ ਬੱਚਾ ਹੌਲੀ-ਹੌਲੀ ਗੱਲ ਨੂੰ ਸਮਝ ਜਾਵੇਗਾ। ਉਹ ਪਲੇਟ ਵਿੱਚ ਰੋਟੀ ਪਾ ਕੇ ਕਾਕੇ ਨੂੰ ਖਵਾਉਣ ਲੱਗਦੀ ਹੈ। ਕਾਕਾ ਅਜੇ ਵੀ ਨਾਰਾਜ਼ ਸੀ। ਉਹ ਰੋਟੀ ਖਾਣ ਤੋਂ ਮਨਾ ਕਰ ਰਿਹਾ ਸੀ। ਉਹ ਕਹਿੰਦੇ ਨੇ ਕਿ ਜਦੋਂ ਤੱਕ ਸਾਈਕਲ ਨਹੀਂ ਆਵੇਗੀ, ਮੈਂ ਰੋਟੀ ਨਹੀਂ ਖਾਵਾਂਗਾ। ਇਹ ਸੁਣ ਕੇ ਮਾਤਾ ਨੂੰ ਵੀ ਗੁੱਸਾ ਆ ਜਾਂਦਾ ਹੈ। ਉਹ ਪਲੇਟ ਉੱਥੇ ਹੀ ਰੱਖ ਕੇ ਬਾਹਰ ਆ ਜਾਂਦੀ ਹੈ। ਉਹ ਕਹਿੰਦੀ ਹੈ ਕਿ ਜੇ ਭੁੱਖ ਲੱਗੀ ਤਾਂ ਰੋਟੀ ਖਾ ਲਵੀਂ, ਨਹੀਂ ਤਾਂ ਭੁੱਖਾ ਹੀ ਸੋ ਜਾਵੀਂ। ਸਾਈਕਲ ਤਾਂ ਸਾਡੇ ਕੋਲ ਖਰੀਦੀ ਨਹੀਂ ਜਾਣੀ। ਇਹ ਸਭ ਸੁਣ ਕੇ ਕਾਕੇ ਦਾ ਗੁੱਸਾ ਹੋਰ ਵੀ ਵੱਧ ਜਾਂਦਾ ਹੈ। ਉਹ ਸੋਚਦਾ ਹੈ ਕਿ ਬਾਪੂ ਤਾਂ ਪਹਿਲਾਂ ਹੀ ਨਾਰਾਜ਼ ਸੀ, ਹੁਣ ਬੇਬੇ ਵੀ ਨਾਰਾਜ਼ ਹੋ ਗਈ, ਫਿਰ ਮੈਂ ਇੱਥੇ ਰਹਿ ਕੇ ਕੀ ਕਰਨਾ? ਇਹ ਸੋਚਦੇ ਸੋਚਦੇ ਉਸ ਨੂੰ ਰਾਤ ਦਾ 2 ਵੱਜ ਜਾਂਦੇ ਨੇ। 2 ਵਜੇ ਚੁੱਪਚਾਪ ਕਾਕਾ ਘਰ ਤੋਂ ਬਾਹਰ ਨਿਕਲ ਜਾਂਦਾ ਹੈ ਤੇ ਨੇੜਲੇ ਰੇਲਵੇ ਸਟੇਸ਼ਨ ਤੇ ਜਾ ਕੇ ਟ੍ਰੇਨ ਦੇ ਡੱਬੇ ਵਿੱਚ ਬੈਠ ਜਾਂਦਾ ਹੈ। ਉਹ ਨਿਰਾਸ਼ ਹੋ ਕੇ ਘਰ ਛੱਡ ਕੇ ਆ ਗਿਆ ਸੀ। ਟ੍ਰੇਨ ਵਿੱਚ ਬੈਠੇ ਹੋਏ ਉਸ ਨੂੰ ਨੀਂਦ ਆ ਜਾਂਦੀ ਹੈ ਤੇ ਜਿਵੇਂ ਹੀ ਉਸ ਦੀ ਅੱਖ ਖੁੱਲ੍ਹਦੀ ਹੈ, ਉਹ ਟ੍ਰੇਨ ਲਗਾਤਾਰ ਚੱਲਦੀ ਜਾਂਦੀ ਹੈ। ਉਸ ਦਾ ਪਿੰਡ ਬਹੁਤ ਪਿੱਛੇ ਰਹਿ ਗਿਆ ਸੀ। ਟ੍ਰੇਨ ਵਿੱਚ ਹੁਣ ਕਾਫੀ ਭੀੜ ਸੀ। ਇਹ ਸਭ ਦੇਖ ਕੇ 10 ਸਾਲਾਂ ਦਾ ਬੱਚਾ ਪੂਰੀ ਤਰ੍ਹਾਂ ਦੇ ਨਾਲ ਘਬਰਾ ਜਾਂਦਾ ਹੈ। ਕਾਕਾ ਨੇੜੇ ਬੈਠੇ ਇੱਕ ਵਿਅਕਤੀ ਨੂੰ ਪੁੱਛਦਾ ਹੈ ਕਿ ਇਹ ਕਿਹੜੀ ਜਗ੍ਹਾ ਹੈ। ਉਹ ਵਿਅਕਤੀ ਉਸ ਨੂੰ ਦੱਸਦਾ ਹੈ ਕਿ ਇਹ ਕਰਨਾਲ ਹੈ। ਕਾਕੇ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਉਹ ਤਾਂ ਸਿਰਫ ਆਪਣੇ ਪਿੰਡ ਦੇ ਨਾਲ ਲੱਗਦੇ ਸ਼ਹਿਰਾਂ ਦਾ ਨਾਮ ਹੀ ਜਾਣਦਾ ਸੀ। ਉਹ ਕਿਸੇ ਨੂੰ ਕੁਝ ਨਹੀਂ ਦੱਸਦਾ ਤੇ ਘਬਰਾਇਆ ਹੋਇਆ ਟ੍ਰੇਨ ਵਿੱਚ ਇੱਧਰ-ਉੱਧਰ ਦੇਖਣ ਲੱਗਦਾ ਹੈ। ਉਦੋਂ ਹੀ ਟ੍ਰੇਨ ਇੱਕ ਸਟੇਸ਼ਨ ਤੇ ਰੁਕਦੀ ਹੈ ਤੇ ਕਾਕਾ ਵੀ ਟ੍ਰੇਨ 'ਚੋਂ ਉਤਰ ਜਾਂਦਾ ਹੈ। ਉਹ ਘਬਰਾਇਆ ਹੋਇਆ ਸਟੇਸ਼ਨ ਤੇ ਇੱਧਰ-ਉੱਧਰ ਦੇਖਣ ਲੱਗਦਾ ਹੈ। ਉਸ ਨੂੰ ਭੁੱਖ ਲੱਗ ਰਹੀ ਸੀ ਕਿਉਂਕਿ ਉਹਨੇ ਕੱਲ੍ਹ ਸਵੇਰ ਤੋਂ ਬਾਅਦ ਕੁਝ ਵੀ ਨਹੀਂ ਖਾਧਾ ਸੀ। ਉਹ ਸਟੇਸ਼ਨ ਕਰਨਾਲ ਹਰਿਆਣੇ ਦਾ ਸਟੇਸ਼ਨ ਸੀ। ਸਟੇਸ਼ਨ ਤੇ ਕਾਫੀ ਭੀੜ ਸੀ। ਚਲਦਾ ਚਲਦਾ ਉਹ ਸਟੇਸ਼ਨ ਤੋਂ ਬਾਹਰ ਆ ਜਾਂਦਾ ਹੈ ਤੇ ਨੇੜੇ ਹੀ ਇੱਕ ਕਲੋਨੀ ਦੇ ਵਿੱਚ ਪਹੁੰਚ ਜਾਂਦਾ ਹੈ। ਉਸ ਨੂੰ ਬਹੁਤ ਭੁੱਖ ਲੱਗੀ ਸੀ। ਹੁਣ ਤਾਂ ਉਸ ਦੀ ਭੁੱਖ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਹੈ। ਉਹ ਸੋਚਦਾ ਹੈ ਕਿ ਮੈਂ ਕਿਸੇ ਘਰ ਦਾ ਦਰਵਾਜ਼ਾ ਖੜਕਾ ਦਿੰਨਾ, ਕੋਈ ਨਾ ਕੋਈ ਤਾਂ ਮੈਨੂੰ ਜ਼ਰੂਰ ਖਾਣ ਦੇ ਲਈ ਕੁਝ ਨਾ ਕੁਝ ਦੇ ਦੇਵੇਗਾ। ਇਹੀ ਸੋਚ ਕੇ ਉਸ ਨੇ ਕਈ ਘਰਾਂ ਦੇ ਗੇਟ ਦੀ ਘੰਟੀ ਵਜਾਈ, ਪਰ ਲੋਕਾਂ ਨੇ ਧਮਕਾ ਕੇ ਉਸ ਨੂੰ ਘਰੋਂ ਭਜਾ ਦਿੱਤਾ। ਹੁਣ ਦਿਨ ਦੇ 11 ਵੱਜ ਚੁੱਕੇ ਸੀ। ਉਹ ਇੱਕ ਹੋਰ ਘਰ ਦੇ ਗੇਟ ਤੇ ਘੰਟੀ ਵਜਾਉਂਦਾ ਹੈ। ਜਿਵੇਂ ਹੀ ਉਹ ਦਰਵਾਜ਼ਾ ਖੜਕਾਉਂਦਾ ਹੈ, ਘਰੋਂ ਇੱਕ ਕੁੜੀ ਬਾਹਰ ਆਉਂਦੀ ਹੈ, ਜਿਸ ਦੀ ਉਮਰ ਲਗਭਗ 9 ਕੁ ਸਾਲ ਦੀ ਹੋਵੇਗੀ। ਕਿਉਂਕਿ ਕਾਕਾ ਸਕੂਲ ਵਿੱਚ ਜਾਂਦਾ ਸੀ, ਇਸ ਲਈ ਉਸ ਨੂੰ ਬੋਲਣ ਦੀ ਥੋੜ੍ਹੀ ਜਿਹੀ ਤਮੀਜ਼ ਸੀ। ਜਿਵੇਂ ਹੀ ਕੁੜੀ ਦਰਵਾਜ਼ਾ ਖੋਲ੍ਹਦੀ ਹੈ ਤਾਂ ਉਸ ਨੂੰ ਕਹਿਣ ਲੱਗਦਾ ਹੈ ਕਿ ਭੈਣੇ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਨੂੰ ਖਾਣ ਦੇ ਲਈ ਕੁਝ ਮਿਲੇਗਾ? ਇਹ ਸਭ ਸੁਣ ਕੇ ਕੁੜੀ ਉਸ ਵੱਲ ਵੇਖਦੀ ਹੀ ਰਹਿੰਦੀ ਹੈ। ਉਸ ਦੀ ਮਾਤਾ ਵੀ ਉੱਥੇ ਹੀ ਆ ਜਾਂਦੀ ਹੈ। ਕਾਕਾ ਉਸ ਕੁੜੀ ਦੀ ਮਾਂ ਨੂੰ ਵੀ ਕਹਿਣ ਲੱਗਦਾ ਹੈ ਕਿ ਆਂਟੀ, ਮੈਨੂੰ ਭੁੱਖ ਲੱਗੀ ਹੈ, ਮੈਨੂੰ ਖਾਣ ਲਈ ਕੁਝ ਮਿਲੇਗਾ? ਉਹ ਔਰਤ ਬੱਚੇ ਦੀ ਮਾਸੂਮੀਅਤ ਦੇਖ ਕੇ ਉਸ ਉੱਤੇ ਤਰਸ ਖਾ ਲੈਂਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਹਾਂ ਜ਼ਰੂਰ, ਮੈਂ ਤੇਰੇ ਲਈ ਖਾਣ ਲਈ ਕੁਝ ਲੈ ਕੇ ਆਉਂਦੀ ਹਾਂ। ਉਹ ਉਸ ਨੂੰ ਘਰ ਦੇ ਅੰਦਰ ਬੁਲਾਉਂਦੀ ਹੈ ਤੇ ਖਾਣ ਦੇ ਲਈ ਰੋਟੀ ਦੇ ਦਿੰਦੀ ਹੈ। ਉਸ ਔਰਤ ਦਾ ਪਤੀ ਇੱਕ ਗੌਰਮੈਂਟ ਜੋਬ ਕਰਦਾ ਹੈ। ਉਹਨਾਂ ਦੇ ਘਰ ਵਿੱਚ ਸਿਰਫ ਇੱਕ ਕੁੜੀ ਹੀ ਸੀ। ਪਤੀ ਪਤਨੀ ਨੂੰ ਮੁੰਡਾ ਤਾਂ ਚਾਹੀਦਾ ਹੀ ਸੀ, ਪਰ ਡਾਕਟਰਾਂ ਨੇ ਇਹ ਕਿਹਾ ਸੀ ਕਿ ਜੇਕਰ ਤੁਸੀਂ ਹੋਰ ਬੱਚਾ ਲਿਆ ਤਾਂ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਹੈ।
ਇਸੇ ਕਰਕੇ ਉਹਨਾਂ ਨੇ ਹੋਰ ਬੱਚਾ ਨਾ ਲੈਣ ਦਾ ਫੈਸਲਾ ਕੀਤਾ। ਉਹ ਔਰਤ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਸੀ। ਉਹਦੀ ਧੀ, ਜਿਸ ਦਾ ਨਾਮ ਖੁਸ਼ਵੰਤ ਸੀ, ਉਹ ਵੀ ਕਾਕੇ ਨੂੰ ਘੂਰ-ਘੂਰ ਕੇ ਦੇਖ ਰਹੀ ਸੀ। ਖੁਸ਼ਵੰਤ ਨੂੰ ਵੀ ਇੱਕ ਭਰਾ ਦੀ ਕਮੀ ਮਹਿਸੂਸ ਹੁੰਦੀ ਸੀ। ਜਦੋਂ ਕਾਕਾ ਉਸ ਨੂੰ ਦੀਦੀ ਕਹਿੰਦਾ ਤਾਂ ਖੁਸ਼ਵੰਤ ਨੂੰ ਬਹੁਤ ਚੰਗਾ ਲੱਗਦਾ। ਕਾਕਾ ਰੋਟੀ ਖਾਣ ਤੋਂ ਬਾਅਦ ਉੱਥੋਂ ਜਾਣ ਲੱਗਦਾ। ਉੱਥੇ ਹੀ ਖੁਸ਼ਵੰਤ ਉਸ ਨੂੰ ਕਹਿਣ ਲੱਗਦੀ ਹੈ, ਤੁਸੀਂ ਕਿੱਥੇ ਜਾ ਰਹੇ ਹੋ? ਇੱਥੇ ਹੀ ਰੁਕ ਜਾਓ, ਮੇਰਾ ਕੋਈ ਭਰਾ ਨਹੀਂ, ਆਪਾਂ ਦੋਵੇਂ ਇਕੱਠੇ ਰਹਾਂਗੇ, ਇਕੱਠੇ ਖੇਡਾਂਗੇ। ਇਹ ਗੱਲ ਸੁਣ ਕੇ ਕਾਕੇ ਦੇ ਮੂੰਹ ਤੇ ਰੌਣਕ ਆ ਜਾਂਦੀ ਹੈ। ਕਾਕਾ ਉਹਨੂੰ ਕਹਿਣ ਲੱਗਦਾ ਹੈ ਕਿ ਠੀਕ ਹੈ, ਮੈਂ ਤੁਹਾਡੇ ਕੋਲ ਰਹਿਣ ਲੱਗ ਜਾਵਾਂਗਾ, ਆਪਾਂ ਦੋਵੇਂ ਇਕੱਠੇ ਖੇਡਾਂਗੇ ਤੇ ਜੇ ਕੋਈ ਤੁਹਾਡਾ ਕੰਮ ਹੋਇਆ ਕਰੇਗਾ ਤਾਂ ਮੈਂ ਉਹ ਵੀ ਕਰ ਦਿਆ ਕਰਾਂਗਾ। ਆਪਣੇ ਘਰੇ ਵੀ ਮੈਂ ਛੋਟੇ-ਮੋਟੇ ਕੰਮ ਕਰ ਹੀ ਲੈਂਦਾ ਸੀ। ਗਰੀਬ ਘਰ ਦੇ ਬੱਚੇ ਘਰਾਂ ਦਾ ਕੰਮ ਕਰ ਹੀ ਲੈਂਦੇ ਨੇ। ਜਦੋਂ ਇਹ ਗੱਲ ਖੁਸ਼ਵੰਤ ਦੀ ਮਾਤਾ ਸੁਣਦੀ ਹੈ ਤਾਂ ਉਸ ਨੂੰ ਬੜੀ ਹੈਰਾਨੀ ਹੁੰਦੀ ਹੈ। ਉਹ ਸੋਚਣ ਲੱਗਦੀ ਹੈ ਕਿ ਇਹ ਮੁੰਡਾ ਕੌਣ ਹੈ ਤੇ ਕਿੱਥੋਂ ਆਇਆ। ਉਹ ਪਹਿਲਾਂ ਇਹ ਸੋਚ ਰਹੀ ਸੀ ਕਿ ਇੱਥੇ ਨੇੜੇ ਹੀ ਕਿਸੇ ਝੌਂਪੜੀ ਚੋਂ ਉੱਠ ਕੇ ਆਇਆ ਹੋਵੇਗਾ, ਇਸ ਨੂੰ ਭੁੱਖ ਲੱਗੀ ਹੋਵੇਗੀ, ਇਸ ਲਈ ਆ ਗਿਆ। ਪਰ ਜਦੋਂ ਉਹ ਇਹ ਸੁਣਦੀ ਹੈ ਤਾਂ ਉਹ ਕਾਕੇ ਨੂੰ ਆਪਣੇ ਕੋਲ ਬਿਠਾਉਂਦੀ ਹੈ ਤੇ ਪੁੱਛਣ ਲੱਗਦੀ ਹੈ ਕਿ ਤੂੰ ਕੌਣ ਹੈ ਤੇ ਕਿੱਥੋਂ ਆਇਆ ਹੈ? ਇਹ ਸੁਣ ਕੇ ਕਾਕਾ ਚੁੱਪ ਕਰ ਜਾਂਦਾ ਹੈ। ਖੁਸ਼ਵੰਤ ਦੀ ਮਾਤਾ ਉਸ ਨੂੰ ਫੇਰ ਪੁੱਛਦੀ ਹੈ, ਤੈਨੂੰ ਪਤਾ ਹੈ ਤੇਰੇ ਪਿੰਡ ਦਾ ਨਾਮ? ਤੇਰਾ ਇਸ ਦੁਨੀਆ ਵਿੱਚ ਕੋਈ ਹੈ ਜਾਂ ਨਹੀਂ? ਜੇ ਤੂੰ ਆਪਣੇ ਘਰਦਿਆਂ ਤੋਂ ਵਿਛੜ ਗਿਆ ਤਾਂ ਮੈਨੂੰ ਦੱਸ, ਮੈਂ ਤੈਨੂੰ ਤੇਰੇ ਘਰ ਛੱਡ ਕੇ ਆ ਸਕਦੀ ਹਾਂ। ਪਰ ਕਾਕਾ ਉਹਨਾਂ ਨੂੰ ਕਹਿੰਦਾ ਹੈ ਕਿ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ, ਮੈਂ ਤਾਂ ਅਨਾਥ ਹਾਂ। ਇਹ ਗੱਲ ਕਾਕੇ ਨੇ ਬੜੀ ਹੀ ਸੋਚ ਸਮਝ ਕੇ ਕਹੀ ਸੀ, ਕਿਉਂਕਿ ਉਸ ਨੂੰ ਇਹ ਪਤਾ ਸੀ ਕਿ ਵੀ ਜੇ ਮੈਂ ਉਹਨਾਂ ਨੂੰ ਆਪਣਾ ਪਿੰਡ ਦੱਸਤਾ ਤਾਂ ਇਹ ਮੈਨੂੰ ਉੱਥੇ ਪਹੁੰਚਾ ਦੇਣਗੇ ਤੇ ਜਦੋਂ ਮੈਂ ਘਰ ਪਹੁੰਚਿਆ ਮਾਤਾ-ਪਿਤਾ ਨੇ ਮੇਰੀ ਕੁੱਟਮਾਰ ਕਰਨਗੇ, ਕਿਉਂਕਿ ਮੈਂ ਬਿਨਾਂ ਦੱਸੇ ਘਰ ਤੋਂ ਗਾਇਬ ਹੋ ਗਿਆ ਸੀ। ਜਦੋਂ ਖੁਸ਼ਵੰਤ ਦੀ ਮਾਤਾ ਇਹ ਗੱਲ ਸੁਣਦੀ ਹੈ ਤਾਂ ਉਸ ਨੂੰ ਕਾਕੇ ਦੇ ਅੰਦਰ ਆਪਣਾ ਪੁੱਤ ਦਿਖਾਈ ਦੇਣ ਲੱਗਦਾ ਹੈ। ਉਹ ਸੋਚਦੀ ਹੈ ਕਿ ਕਿਉਂ ਨਾ ਅਸੀਂ ਇਸ ਬੱਚੇ ਨੂੰ ਗੋਦ ਲੈ ਲਈਏ, ਕਿਉਂਕਿ ਕਾਕਾ ਦੇਖਣ ਦੇ ਵਿੱਚ ਬੜਾ ਹੀ ਮਾਸੂਮ ਬੱਚਾ ਸੀ। ਖੁਸ਼ਵੰਤ ਦੀ ਮਾਤਾ ਕਹਿੰਦੀ ਹੈ ਕਿ ਜੇ ਤੂੰ ਚਾਹੇ ਤਾਂ ਮੇਰੇ ਘਰ ਵਿੱਚ ਰਹਿ ਸਕਦਾ ਹੈ, ਮੈਂ ਤੈਨੂੰ ਆਪਣਾ ਪੁੱਤ ਬਣਾ ਕੇ ਰੱਖਾਂਗੀ। ਇਹ ਗੱਲ ਸੁਣ ਕੇ ਕਾਕਾ ਖੁਸ਼ ਹੋ ਜਾਂਦਾ ਹੈ। ਉਹ ਕਹਿੰਦਾ ਹੈ ਕਿ ਠੀਕ ਹੈ, ਅੱਜ ਤੋਂ ਮੈਂ ਤੁਹਾਨੂੰ ਮਾਂ ਕਹਿ ਕੇ ਬੁਲਾਵਾਂਗਾ, ਮੈਂ ਇਸੇ ਘਰ ਵਿੱਚ ਰਹਾਂਗਾ। ਇਹ ਗੱਲ ਸੁਣ ਕੇ ਖੁਸ਼ਵੰਤ ਵੀ ਖੁਸ਼ ਹੋ ਜਾਂਦੀ ਹੈ। ਇਹ ਗੱਲ ਦੱਸਣ ਲਈ ਖੁਸ਼ਵੰਤ ਦੀ ਮਾਤਾ ਆਪਣੇ ਘਰ ਵਾਲੇ ਨੂੰ ਫੋਨ ਲਾਉਂਦੀ ਹੈ, ਪਰ ਪਹਿਲਾਂ ਹੀ ਖੁਸ਼ਵੰਤ ਦਾ ਪਿਤਾ ਕੋਈ ਅਜਿਹੀ ਖਬਰ ਸੁਣਾਉਂਦਾ ਹੈ ਜਿਸ ਨੂੰ ਸੁਣ ਕੇ ਖੁਸ਼ਵੰਤ ਦੀ ਮਾਤਾ ਖੁਸ਼ ਹੋ ਜਾਂਦੀ ਹੈ। ਉਹ ਇਸ ਦੀ ਵਜ੍ਹਾ ਇਸ ਬੱਚੇ ਨੂੰ ਸਮਝਣ ਲੱਗਦੀ ਹੈ। ਅਸਲ ਵਿੱਚ ਖੁਸ਼ਵੰਤ ਦੇ ਪਿਤਾ ਦੀ ਪ੍ਰਮੋਸ਼ਨ ਹੋ ਗਈ ਸੀ। ਖੁਸ਼ਵੰਤ ਦੀ ਮਾਤਾ ਕਾਕੇ ਦੇ ਬਾਰੇ ਆਪਣੇ ਘਰ ਵਾਲੇ ਨੂੰ ਸਭ ਕੁਝ ਦੱਸਦੀ ਹੈ। ਉਹ ਕਹਿੰਦੀ ਹੈ ਕਿ ਇਹ ਮੁੰਡਾ ਆਪਣੇ ਲਈ ਲੱਕੀ ਹੈ। ਜਿਵੇਂ ਹੀ ਮੈਂ ਇਸ ਨੂੰ ਰੋਟੀ ਖਵਾਈ ਤਾਂ ਆਪਾਂ ਨੂੰ ਇੰਨੀ ਵੱਡੀ ਖੁਸ਼ਖਬਰੀ ਸੁਣਨ ਨੂੰ ਮਿਲ ਗਈ, ਆਪਾਂ ਇਸ ਬੱਚੇ ਨੂੰ ਗੋਦ ਲੈ ਲਈਏ। ਇਹ ਸੁਣ ਕੇ ਖੁਸ਼ਵੰਤ ਦੇ ਪਿਤਾ ਕਹਿਣ ਲੱਗਦੇ ਨੇ ਕਿ ਸ਼ਾਮ ਨੂੰ ਘਰ ਆ ਕੇ ਗੱਲ ਕਰਦਾ। ਪਰ ਖੁਸ਼ਵੰਤ ਦੀ ਮਾਤਾ ਕਾਕੇ ਨੂੰ ਗੋਦ ਪਾਉਣ ਲਈ ਪੂਰੀ ਤਰ੍ਹਾਂ ਮਨ ਬਣਾ ਚੁੱਕੀ ਸੀ। ਸ਼ਾਮ ਨੂੰ ਜਦੋਂ ਖੁਸ਼ਵੰਤ ਦਾ ਪਿਤਾ ਵਾਪਸ ਆਉਂਦਾ ਤਾਂ ਉਹ ਕਾਕੇ ਤੋਂ ਉਸ ਬਾਰੇ ਪੁੱਛਗਿੱਛ ਕਰਨ ਲੱਗਦਾ ਹੈ, ਪਰ ਕਾਕਾ ਆਪਣੇ ਬਾਰੇ ਵਿੱਚ ਉਹਨਾਂ ਨੂੰ ਵੀ ਉਹੀ ਸਭ ਕੁਝ ਦੱਸਦਾ ਹੈ ਜੋ ਉਸਨੇ ਪਹਿਲਾਂ ਦੱਸਿਆ ਸੀ। ਖੁਸ਼ਵੰਤ ਦੀ ਮਾਂ ਜਿੱਦ ਕਰਨ ਲੱਗਦੀ ਹੈ ਕਿ ਆਪਾਂ ਇਸ ਬੱਚੇ ਨੂੰ ਗੋਦ ਲੈ ਲੈਂਦੇ ਹਾਂ। ਪਤੀ ਵੀ ਉਸ ਦੀ ਗੱਲ ਮੰਨ ਜਾਂਦਾ ਹੈ। ਇਸ ਤੋਂ ਬਾਅਦ ਅਗਲੇ ਦਿਨ ਉਹ ਉਸ ਨੂੰ ਗੋਦ ਲੈਣ ਦੀ ਪੂਰੀ ਕਾਨੂੰਨੀ ਕਾਰਵਾਈ ਕਰ ਲੈਂਦੇ ਨੇ ਤੇ ਉਸ ਨੂੰ ਆਪਣੇ ਘਰ ਵਿੱਚ ਹੀ ਰੱਖ ਲੈਂਦੇ ਨੇ। ਕਾਕੇ ਨੂੰ ਹੁਣ ਇੱਕ ਅਜਿਹਾ ਪਰਿਵਾਰ ਮਿਲ ਗਿਆ ਸੀ ਜਿਸ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਸੀ। ਕਾਕੇ ਦੇ ਨਵੇਂ ਮਾਤਾ-ਪਿਤਾ ਉਸ ਨੂੰ ਐਡਮਿਸ਼ਨ ਇੱਕ ਵਧੀਆ ਸਕੂਲ ਵਿੱਚ ਕਰਵਾਉਂਦੇ ਨੇ, ਉਸ ਲਈ ਵਧੀਆ-ਵਧੀਆ ਖਿਡੌਣੇ ਲਿਆਉਂਦੇ ਨੇ ਤੇ ਉਸ ਨੂੰ ਇੱਕ ਸਾਈਕਲ ਵੀ ਲਿਆ ਕੇ ਦਿੰਦੇ ਨੇ। ਸਾਈਕਲ ਦੇ ਕਰਕੇ ਹੀ ਤਾਂ ਉਹ ਘਰ ਤੋਂ ਭੱਜਿਆ ਸੀ। ਸਾਈਕਲ ਦੇਖ ਕੇ ਉਹ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਕਾਕਾ ਵੱਡਾ ਹੋਣ ਲੱਗਦਾ ਹੈ। ਉਹ ਆਪਣੀ ਭੈਣ ਖੁਸ਼ਵੰਤ ਦਾ ਬਹੁਤ ਖਿਆਲ ਰੱਖਦਾ ਸੀ। ਕਾਕੇ ਨੇ 12ਵੀਂ ਤੱਕ ਦੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਉਹਦੀ ਭੈਣ ਨੇ ਤਾਂ ਗ੍ਰੈਜੂਏਸ਼ਨ ਵੀ ਕਰ ਲਿਆ ਸੀ। ਜਿਸ ਦਿਨ ਦਾ ਕਾਕਾ ਉਹਨਾਂ ਦੇ ਘਰ ਰਹਿਣ ਲੱਗਿਆ ਸੀ, ਉਹਨਾਂ ਦੇ ਘਰ ਦੀ ਦਿਨ ਦੁੱਗਣੀ ਤਰੱਕੀ ਹੋਣ ਲੱਗੀ। ਹੁਣ ਖੁਸ਼ਵੰਤ ਦੇ ਪਿਤਾ ਨੇ ਆਪਣਾ ਇੱਕ ਬਿਜ਼ਨਸ ਵੀ ਖੋਲ੍ਹ ਲਿਆ ਸੀ, ਜਿਸ ਵਿੱਚ ਵੀ ਉਸ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਉਹ ਖੁਸ਼ਵੰਤ ਲਈ ਇੱਧਰ-ਉੱਧਰ ਇੱਕ ਲੜਕਾ ਲੱਭਦੇ ਨੇ, ਕਿਉਂਕਿ ਖੁਸ਼ਵੰਤ ਦੀ ਉਮਰ ਹੁਣ ਵਿਆਹ ਦੀ ਹੋ ਗਈ ਸੀ। ਉਹਨੂੰ ਇੱਕ ਵਧੀਆ ਪਰਿਵਾਰ ਦੀ ਦੱਸ ਪਈ ਹੈ। ਸਭ ਕੁਝ ਠੀਕ-ਠਾਕ ਸੀ। ਖੁਸ਼ਵੰਤ ਦਾ ਵਿਆਹ ਉਸ ਮੁੰਡੇ ਨਾਲ ਕਰਵਾ ਦਿੱਤਾ ਜਾਂਦਾ ਹੈ। ਖੁਸ਼ਵੰਤ ਵਿਆਹ ਤੋਂ ਬਾਅਦ ਆਪਣੇ ਸਹੁਰੇ ਪਰਿਵਾਰ ਵਿੱਚ ਚਲੀ ਜਾਂਦੀ ਹੈ ਤੇ ਕਾਕੇ ਨੇ ਹੁਣ ਗ੍ਰੈਜੂਏਸ਼ਨ ਵੀ ਕਰ ਲਈ ਸੀ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਆਪਣੇ ਪਿਤਾ ਦੇ ਬਿਜ਼ਨਸ ਵਿੱਚ ਹੱਥ ਵਟਾਉਣ ਲੱਗਦਾ ਹੈ, ਕਿਉਂਕਿ ਪਿਤਾ ਰਿਟਾਇਰ ਹੋ ਗਿਆ ਸੀ ਤੇ ਪਿਤਾ ਬਸ ਬਿਜ਼ਨਸ ਵੱਲ ਹੀ ਧਿਆਨ ਦੇ ਰਿਹਾ ਸੀ। ਇਸ ਲਈ ਕਾਕਾ ਅਤੇ ਉਸਦੇ ਪਿਤਾ ਦੋਵੇਂ ਹੀ ਬਿਜ਼ਨਸ ਵੱਲ ਧਿਆਨ ਦਿੰਦੇ ਹਨ। ਇੱਕ ਦਿਨ ਕਾਕਾ ਆਪਣੇ ਕੰਮ ਦੇ ਸਿਲਸਿਲੇ ਵਿੱਚ ਕਿਤੇ ਗਿਆ ਸੀ, ਉਦੋਂ ਹੀ ਉਸਦੇ ਨਜ਼ਰ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਬੱਚੇ ਤੇ ਪੈਂਦੀ ਹੈ, ਜਿਹੜਾ ਰੇਹੜੀ ਵੱਲ ਦੇਖ ਕੇ ਉਦਾਸ ਹੋਈ ਬੈਠਿਆ ਸੀ। ਉਸ ਨੂੰ ਆਪਣਾ ਬਚਪਨ ਦੇ ਦਿਨ ਯਾਦ ਆਉਣ ਲੱਗਦੇ ਨੇ, ਜਦੋਂ ਉਹ ਟ੍ਰੇਨ ਵਿੱਚ ਬੈਠ ਕੇ ਘਰੋਂ ਭੱਜਿਆ ਸੀ। ਉਸ ਨੂੰ ਆਪਣਾ ਬਚਪਨ ਯਾਦ ਆਉਂਦਾ ਹੈ। ਉਸ ਦੇ ਘਰ ਵਿੱਚ ਉਸ ਦੇ ਮਾਤਾ-ਪਿਤਾ ਤੇ ਤਿੰਨ ਵੱਡੇ ਭਰਾ ਹਨ, ਜਿਹੜੇ ਗਰੀਬਾਂ ਦੀ ਜ਼ਿੰਦਗੀ ਜੀ ਰਹੇ ਨੇ, ਜਦੋਂ ਕਿ ਅੱਜ ਕਾਕੇ ਦੇ ਕੋਲ ਵਧੀਆ ਪੈਸਾ ਤੇ ਇੱਕ ਵਧੀਆ ਬਿਜ਼ਨਸ ਹੈ। ਜਿਵੇਂ ਹੀ ਉਸ ਨੂੰ ਆਪਣੇ ਮਾਤਾ-ਪਿਤਾ ਦੀ ਯਾਦ ਆਉਂਦੀ ਹੈ ਤਾਂ ਉਹ ਇਹ ਗੱਲ ਆਪਣੇ ਉਹਨਾਂ ਮਾਂ-ਪਿਓ ਨੂੰ ਦੱਸਣਾ ਚਾਹੁੰਦਾ ਸੀ ਜਿਨ੍ਹਾਂ ਨੇ ਉਸ ਨੂੰ ਗੋਦ ਲਿਆ ਸੀ, ਕਿਉਂਕਿ ਬਚਪਨ ਵਿੱਚ ਤਾਂ ਉਸਨੇ ਝੂਠ ਬੋਲਿਆ ਸੀ ਕਿ ਮੈਂ ਅਨਾਥ ਹਾਂ। ਪਰ ਹੁਣ ਉਹ ਵੱਡਾ ਹੋ ਗਿਆ ਸੀ ਤੇ ਉਸ ਨੂੰ ਇਹ ਅਹਿਸਾਸ ਹੋ ਰਿਹਾ ਸੀ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ ਹੈ। ਉਹ ਆਪਣੇ ਕੰਮ ਨੂੰ ਜਲਦੀ-ਜਲਦੀ ਖਤਮ ਕਰਕੇ ਘਰ ਪਹੁੰਚਦਾ ਹੈ ਤੇ ਘਰ ਆ ਕੇ ਆਪਣੇ ਮਾਤਾ-ਪਿਤਾ ਨੂੰ ਬਿਠਾ ਕੇ ਉਹਨਾਂ ਨਾਲ ਗੱਲ ਕਰਨ ਲੱਗਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤੁਹਾਨੂੰ ਦੋਵਾਂ ਨੂੰ ਇੱਕ ਬਹੁਤ ਜ਼ਰੂਰੀ ਗੱਲ ਦੱਸਣਾ ਚਾਹੁੰਦਾ ਹਾਂ। ਉਹ ਕਹਿੰਦਾ ਹੈ ਕਿ ਪਹਿਲਾਂ ਤੁਸੀਂ ਮੇਰੇ ਨਾਲ ਇੱਕ ਵਾਅਦਾ ਕਰੋ ਕਿ ਜੋ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਉਹ ਗੱਲ ਸੁਣ ਕੇ ਤੁਸੀਂ ਮੇਰੇ ਤੇ ਗੁੱਸਾ ਨਹੀਂ ਕਰੋਗੇ। ਜਦੋਂ ਮਾਤਾ-ਪਿਤਾ ਉਸ ਨੂੰ ਤਸੱਲੀ ਦੇ ਦਿੰਦੇ ਨੇ ਕਿ ਅਸੀਂ ਤੇਰੇ ਨਾਲ ਗੁੱਸਾ ਨਹੀਂ ਹੋਵਾਂਗੇ, ਤਾਂ ਕਾਕਾ ਸਾਰੀ ਗੱਲ ਸੱਚ-ਸੱਚ ਉਹਨਾਂ ਨੂੰ ਦੱਸ ਦਿੰਦਾ ਹੈ। ਇਹ ਗੱਲ ਸੁਣ ਕੇ ਉਹਨਾਂ ਨੂੰ ਯਕੀਨ ਨਹੀਂ ਆਉਂਦਾ। ਉਹ ਕਹਿੰਦੇ ਨੇ ਕਿ ਤੂੰ ਮਜ਼ਾਕ ਕਰ ਰਿਹਾ ਹੈ, ਤੂੰ ਤਾਂ ਸਾਨੂੰ ਬਚਪਨ ਵਿੱਚ ਇਹੀ ਕਿਹਾ ਸੀ ਕਿ ਤੇਰਾ ਕੋਈ ਵੀ ਨਹੀਂ। ਪਰ ਕਾਕਾ ਅੱਖਾਂ ਭਰ ਕੇ ਕਹਿਣ ਲੱਗਦਾ ਹੈ ਕਿ ਮੈਂ ਤਾਂ ਤੁਹਾਨੂੰ ਝੂਠ ਬੋਲਿਆ ਸੀ। ਉਹ ਕਹਿੰਦੇ ਨੇ ਕਿ ਇਸ ਦੇ ਪਿੱਛੇ ਕਾਰਨ ਇਹੀ ਸੀ ਕਿ ਮੈਂ ਆਪਣੇ ਮਾਤਾ-ਪਿਤਾ ਤੋਂ ਨਿਰਾਸ਼ ਹੋ ਕੇ ਘਰ ਤੋਂ ਭੱਜਿਆ ਸੀ ਤੇ ਮੈਂ ਨਹੀਂ ਸੀ ਚਾਹੁੰਦਾ ਕਿ ਤੁਸੀਂ ਮੈਨੂੰ ਉੱਥੇ ਵਾਪਸ ਭੇਜ ਦਿਓ। ਅੱਜ ਜਦੋਂ ਮੈਂ ਕੰਮ ਦੇ ਸਿਲਸਿਲੇ ਵਿੱਚ ਬਾਹਰ ਗਿਆ ਸੀ ਤਾਂ ਮੈਂ ਸਟੇਸ਼ਨ ਤੇ ਇੱਕ ਬੱਚਾ ਦੇਖਿਆ, ਜਿਵੇਂ ਮੈਂ ਆਪਣੇ ਬਚਪਨ ਵਿੱਚ ਹੁੰਦਾ ਸੀ। ਉਸ ਨੂੰ ਦੇਖ ਕੇ ਮੈਨੂੰ ਆਪਣੇ ਬਚਪਨ ਦੀਆਂ ਸਾਰੀਆਂ ਗੱਲਾਂ ਯਾਦ ਆਉਣ ਲੱਗੀਆਂ। ਤੁਹਾਡੇ ਨਾਲ ਰਹਿ ਕੇ ਤਾਂ ਮੈਂ ਆਪਣੀਆਂ ਪੁਰਾਣੀਆਂ ਗੱਲਾਂ ਬਿਲਕੁਲ ਹੀ ਭੁੱਲ ਗਿਆ ਸੀ। ਇਹ ਸਭ ਕੁਝ ਸੁਣ ਕੇ ਮਾਤਾ-ਪਿਤਾ ਦੁਖੀ ਹੋ ਜਾਂਦੇ ਨੇ, ਕਿਉਂਕਿ ਉਹ ਉਸ ਨੂੰ ਹੁਣ ਆਪਣਾ ਪੁੱਤ ਸਮਝਣ ਲੱਗੇ ਸੀ। ਉਹਨਾਂ ਦੇ ਮੂੰਹ ਵੱਲ ਦੇਖ ਕੇ ਕਾਕਾ ਕਹਿਣ ਲੱਗਦਾ ਹੈ ਕਿ ਤੁਸੀਂ ਉਦਾਸ ਨਾ ਹੋ, ਮੈਂ ਤੁਹਾਡਾ ਹੀ ਪੁੱਤ ਹਾਂ। ਮੈਂ ਤੁਹਾਨੂੰ ਇਹ ਸੱਚਾਈ ਦੱਸਣਾ ਚਾਹੁੰਦਾ ਸੀ ਕਿਉਂਕਿ ਤੁਸੀਂ ਮੈਨੂੰ ਦਿਲ ਤੋਂ ਆਪਣਾ ਪੁੱਤ ਸਮਝਦੇ ਹੋ। ਇਹ ਸਾਰੀਆਂ ਗੱਲਾਂ ਸੁਣ ਕੇ ਉਹ ਭਾਵੁਕ ਹੋ ਜਾਂਦੇ ਨੇ। ਉਹ ਕਾਕੇ ਨੂੰ ਆਪਣੇ ਗਲ ਨਾਲ ਲਗਾ ਲੈਂਦੇ ਨੇ। ਕਾਕਾ ਕਹਿੰਦਾ ਹੈ ਕਿ ਤੁਸੀਂ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ, ਮੈਂ ਤੁਹਾਡੇ ਕੋਲ ਹੀ ਰਵਾਂਗਾ, ਬੁਢਾਪੇ ਵਿੱਚ ਤੁਹਾਡੀ ਸੇਵਾ ਕਰਾਂਗਾ। ਮੈਂ ਇੱਕ ਵਾਰ ਪਿੰਡ ਜਾ ਕੇ ਆਪਣੇ ਮਾਤਾ-ਪਿਤਾ ਨੂੰ ਦੇਖਣਾ ਚਾਹੁੰਦਾ। ਜਦੋਂ ਮਾਤਾ-ਪਿਤਾ ਨੂੰ ਪੂਰੀ ਤਸੱਲੀ ਹੋ ਜਾਂਦੀ ਹੈ ਕਿ ਕਾਕਾ ਸਾਡੇ ਕੋਲ ਹੀ ਰਹੇਗਾ, ਤਾਂ ਉਹ ਉਸ ਨੂੰ ਜਾਣ ਦੀ ਆਗਿਆ ਦੇ ਦਿੰਦੇ ਨੇ। ਉਹ ਉਸ ਨੂੰ ਕਹਿੰਦੇ ਨੇ ਕਿ ਤੂੰ ਸਾਡੇ ਲਈ ਬਹੁਤ ਲੱਕੀ ਹੈ, ਜਦੋਂ ਦਾ ਤੂੰ ਸਾਡੀ ਜ਼ਿੰਦਗੀ ਵਿੱਚ ਆਇਆ ਹੈ, ਸਾਡੇ ਲਈ ਤਰੱਕੀ ਦੇ ਰਸਤੇ ਖੁੱਲ੍ਹ ਗਏ ਸੀ। ਉਹ ਕਹਿੰਦੇ ਆ ਕਿ ਤੂੰ ਕਾਰ ਲੈ ਕੇ ਜਾ ਤੇ ਆਪਣੇ ਮਾਤਾ ਪਿਤਾ ਤੇ ਭਰਾਵਾਂ ਨੂੰ ਮਿਲ ਕੇ ਆ ਜਾਵੀਂ। ਇਸ ਤੋਂ ਬਾਅਦ ਕਾਕਾ ਆਪਣੀ ਕਾਰ ਲੈ ਕੇ ਉਹਨਾਂ ਨੂੰ ਮਿਲਣ ਲਈ ਚੱਲ ਪੈਂਦਾ। ਰਾਹ ਵਿੱਚ ਉਹ ਆਪਣੇ ਬਚਪਨ ਦੀਆਂ ਬਹੁਤ ਸਾਰੀਆਂ ਗੱਲਾਂ ਯਾਦ ਕਰਦਾ। ਲਗਭਗ 5 ਤੋਂ 6 ਘੰਟਿਆਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਕਾਕਾ ਆਪਣੇ ਪਿੰਡ ਪਹੁੰਚ ਜਾਂਦਾ। ਜਦੋਂ ਆਪਣੇ ਘਰ ਦੇ ਕੋਲ ਪਹੁੰਚਦਾ ਤਾਂ ਉਹ ਘਰ ਇੱਕ ਖੰਡਰ ਬਣ ਚੁੱਕਿਆ ਸੀ। ਇਸ ਤੋਂ ਬਾਅਦ ਉਹ ਗਵਾਂਢੀਆਂ ਤੋਂ ਇਸ ਘਰ ਦੇ ਲੋਕਾਂ ਬਾਰੇ ਪੁੱਛਗਿੱਛ ਕਰਦਾ ਹੈ। ਗਵਾਂਢੀ ਉਸ ਨੂੰ ਦੱਸਦੇ ਹਨ ਕਿ ਇਹ ਲੋਕ ਪਿੰਡ ਤੋਂ ਬਾਹਰੋਂ ਬਾਹਰ ਰਹਿਣ ਲੱਗ ਗਏ ਨੇ, ਕਿਉਂਕਿ ਇਹਨਾਂ ਦੇ ਤਿੰਨ ਮੁੰਡਿਆਂ ਦਾ ਵਿਆਹ ਹੋ ਗਿਆ ਸੀ ਤੇ ਹੁਣ ਇਹ ਘਰ ਉਹਨਾਂ ਲਈ ਛੋਟਾ ਹੋ ਗਿਆ। ਕਾਕਾ ਉਸ ਵਿਅਕਤੀ ਤੋਂ ਘਰ ਦਾ ਐਡਰੈਸ ਲੈਂਦਾ ਤੇ ਆਪਣੀ ਕਾਰ ਦੇ ਵਿੱਚ ਬੈਠ ਕੇ ਉਸ ਪਤੇ ਤੇ ਪਹੁੰਚ ਜਾਂਦਾ ਹੈ। ਜਿਵੇਂ ਹੀ ਉਹ ਘਰ ਪਹੁੰਚਦਾ ਹੈ ਤਾਂ ਉਸ ਦਾ ਬਜ਼ੁਰਗ ਪਿਤਾ ਇੱਕ ਮੰਜੇ ਤੇ ਬੈਠਿਆ ਸੀ। ਉਹ ਕਾਕੇ ਨੂੰ ਦੇਖ ਕੇ ਪੁੱਛਣ ਲੱਗਦਾ ਹੈ ਕਿ ਤੁਸੀਂ ਕੌਣ ਹੋ? ਆਪਣੇ ਪਿਤਾ ਨੂੰ ਦੇਖ ਕੇ ਕਾਕੇ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਆਪਣੇ ਪਿਤਾ ਦੇ ਪੈਰਾਂ ਨੂੰ ਹੱਥ ਲਾਉਂਦਾ ਹੈ। ਜਦੋਂ ਪਿਓ ਉਸ ਨੂੰ ਪੁੱਛਦਾ ਹੈ ਕਿ ਤੁਸੀਂ ਕੌਣ ਹੋ, ਤਾਂ ਕਾਕਾ ਪੂਰੀ ਕਹਾਣੀ ਆਪਣੇ ਪਿਤਾ ਨੂੰ ਦੱਸਦਾ ਹੈ। ਉਹ ਕਹਿੰਦਾ ਹੈ ਕਿ ਮੈਂ ਤੁਹਾਡਾ ਪੁੱਤ ਕਾਕਾ ਹਾਂ, ਜਿਹੜਾ ਕਈ ਸਾਲ ਪਹਿਲਾਂ ਘਰ ਛੱਡ ਕੇ ਭੱਜ ਗਿਆ ਸੀ। ਇਹ ਗੱਲ ਸੁਣ ਕੇ ਪਿਤਾ ਨੂੰ ਵਿਸ਼ਵਾਸ ਨਹੀਂ ਆਉਂਦਾ, ਕਿਉਂਕਿ ਉਹ ਤਾਂ ਕਾਕੇ ਨੂੰ ਮਰਿਆ ਹੋਇਆ ਸਮਝ ਚੁੱਕੇ ਸੀ। ਉਹਨਾਂ ਨੂੰ ਯਕੀਨ ਨਹੀਂ ਆਉਂਦਾ ਕਿ ਇੰਨੇ ਸਾਲਾਂ ਬਾਅਦ ਨੌਜਵਾਨ ਮੁੰਡਾ, ਜਿਹੜਾ ਵਧੀਆ ਅਮੀਰ ਘਰ ਤੋਂ ਲੱਗਦਾ ਹੈ, ਉਹਨਾਂ ਦੇ ਘਰ ਆ ਕੇ ਇਹ ਕਹਿ ਰਿਹਾ ਹੈ ਕਿ ਮੈਂ ਤੁਹਾਡਾ ਕਾਕਾ ਹਾਂ।
ਉਹ ਕਹਿਣ ਲੱਗਦੇ ਹਨ ਕਿ ਪੁੱਤ, ਤੂੰ ਸਾਡੇ ਨਾਲ ਮਜ਼ਾਕ ਨਾ ਕਰ। ਪਰ ਕਾਕਾ ਉਹਨਾਂ ਨੂੰ ਬਚਪਨ ਦੀਆਂ ਕੁਝ ਅਜਿਹੀਆਂ ਗੱਲਾਂ ਦੱਸਦਾ ਜਿਹੜੀਆਂ ਸਿਰਫ ਘਰ ਦੇ ਨੂੰ ਹੀ ਪਤਾ ਸੀ, ਕਾਕੇ ਨੂੰ ਪਤਾ ਸੀ। ਇਹ ਗੱਲ ਸੁਣਨ ਤੋਂ ਬਾਅਦ ਪਿਤਾ ਨੂੰ ਯਕੀਨ ਆ ਜਾਂਦਾ ਹੈ। ਉਦੋਂ ਨੂੰ ਕਾਕੇ ਦੀ ਮਾਤਾ ਵੀ ਬਾਹਰ ਆ ਜਾਂਦੀ ਹੈ। ਉਹ ਆਪਣੀ ਮਾਤਾ ਨੂੰ ਵੀ ਕਹਿੰਦਾ ਹੈ ਕਿ ਉਸ ਦਿਨ ਤੁਸੀਂ ਮੈਨੂੰ ਇਹ ਕਿਹਾ ਸੀ ਕਿ ਰੋਟੀ ਖਾਣੀ ਹੈ ਤਾਂ ਖਾ, ਨਹੀਂ ਤਾਂ ਭੁੱਖਾ ਹੀ ਸੋ ਜਾ, ਪਰ ਸਾਈਕਲ ਨਹੀਂ ਆਵੇਗੀ। ਮੈਂ ਉਸ ਗੱਲ ਤੋਂ ਨਿਰਾਸ਼ ਹੋ ਕੇ ਘਰ ਛੱਡ ਕੇ ਚਲਾ ਗਿਆ ਸੀ। ਜਦੋਂ ਮਾਤਾ ਇਹ ਸੁਣਦੀ ਹੈ ਤਾਂ ਉਹਨੂੰ ਵੀ ਵਿਸ਼ਵਾਸ ਹੋ ਜਾਂਦਾ ਹੈ। ਉਹ ਆਪਣੇ ਪੁੱਤ ਨੂੰ ਗਲ ਨਾਲ ਲਗਾ ਕੇ ਰੋਣ ਲੱਗਦੀ ਹੈ। ਉਸ ਨੂੰ ਪੁੱਛਣ ਲੱਗਦੀ ਹੈ ਕਿ ਤੂੰ ਕਿੱਥੇ ਚਲਾ ਗਿਆ ਸੀ, ਤੂੰ ਇਸ ਤਰ੍ਹਾਂ ਕਿਉਂ ਕੀਤਾ? ਕਾਕਾ ਉਸ ਨੂੰ ਆਪਣੀ ਪੂਰੀ ਕਹਾਣੀ ਦੱਸਦਾ ਹੈ, ਕਹਿੰਦਾ ਹੈ ਕਿ ਹੁਣ ਤਾਂ ਮੈਂ ਬਹੁਤ ਵਧੀਆ ਘਰ ਵਿੱਚ ਰਹਿੰਦਾ ਹਾਂ, ਮੇਰੇ ਮਾਤਾ-ਪਿਤਾ ਬਹੁਤ ਅਮੀਰ ਨੇ, ਉਹ ਮੈਨੂੰ ਆਪਣਾ ਪੁੱਤ ਦੀ ਤਰ੍ਹਾਂ ਪਿਆਰ ਕਰਦੇ ਨੇ। ਮੈਂ ਤਾਂ ਤੁਹਾਨੂੰ ਸਭ ਕੁਝ ਭੁੱਲ ਹੀ ਗਿਆ ਸੀ, ਮੈਂ ਉਹਨਾਂ ਨੂੰ ਹੀ ਆਪਣਾ ਸਾਰਾ ਕੁਝ ਸਮਝਦਾ ਹਾਂ ਤੇ ਮੇਰੀ ਇੱਕ ਭੈਣ ਵੀ ਹੈ ਜਿਹੜੀ ਮੈਨੂੰ ਬਹੁਤ ਪਿਆਰ ਕਰਦੀ ਹੈ। ਉਦੋਂ ਹੀ ਕਾਕੇ ਦੇ ਤਿੰਨੋਂ ਭਰਾ ਵੀ ਆ ਜਾਂਦੇ ਨੇ। ਉਹ ਆਪਣੇ ਘਰ ਦੇ ਅੱਗੇ ਵੱਡੀ ਕਾਰ ਦੇਖ ਕੇ ਹੈਰਾਨ ਹੋ ਗਏ। ਉਹ ਆਪਣੇ ਮਾਤਾ-ਪਿਤਾ ਨੂੰ ਪੁੱਛਦੇ ਨੇ ਕਿ ਇਹ ਕੌਣ ਹੈ, ਪਰ ਕਾਕਾ ਉਹਨਾਂ ਵੱਲ ਹੱਸਦਾ ਹੋਇਆ ਕਹਿਣ ਲੱਗਦਾ ਹੈ ਕਿ ਤੁਸੀਂ ਮੈਨੂੰ ਪਹਿਚਾਣਿਆ ਨਹੀਂ, ਮੈਂ ਤੁਹਾਡਾ ਛੋਟਾ ਭਰਾ ਕਾਕਾ ਹਾਂ। ਇਹ ਸੁਣ ਕੇ ਭਰਾ ਵੀ ਕਾਕੇ ਨੂੰ ਗਲ ਨਾਲ ਲਾ ਲੈਂਦੇ ਨੇ। ਕਾਕਾ ਕਾਫੀ ਟਾਈਮ ਉਹਨਾਂ ਨਾਲ ਰਹਿੰਦਾ ਹੈ। ਉਸ ਤੋਂ ਬਾਅਦ ਕਾਕਾ ਉੱਥੇ ਵਾਪਸ ਆ ਜਾਂਦਾ ਹੈ। ਮਾਤਾ-ਪਿਤਾ ਕਹਿੰਦੇ ਨੇ ਕਿ ਜਦੋਂ ਵੀ ਤੈਨੂੰ ਟਾਈਮ ਮਿਲੇ ਤਾਂ ਸਾਨੂੰ ਜ਼ਰੂਰ ਮਿਲ ਕੇ ਜਾਇਆ ਕਰ। ਕਾਕਾ ਉਹਨਾਂ ਨੂੰ ਕਹਿੰਦਾ ਹੈ ਕਿ ਅੱਜ ਤਾਂ ਮੈਂ ਇਕੱਲਾ ਆਇਆ ਸੀ, ਅਗਲੀ ਵਾਰ ਮੈਂ ਆਪਣੇ ਮਾਤਾ-ਪਿਤਾ ਨੂੰ ਵੀ ਨਾਲ ਲੈ ਕੇ ਆਵਾਂਗਾ, ਮੈਂ ਉਹਨਾਂ ਨੂੰ ਤੁਹਾਡੇ ਨਾਲ ਮਿਲਾਵਾਂਗਾ, ਤੁਸੀਂ ਦੇਖਿਓ ਉਹ ਕਿੰਨੇ ਚੰਗੇ ਨੇ। ਇਹ ਕਹਿ ਕੇ ਕਾਕਾ ਉੱਥੋਂ ਚਲਿਆ ਜਾਂਦਾ ਹੈ। ਉਹ ਰਾਸਤੇ ਵਿੱਚ ਬਹੁਤ ਸਾਰੀਆਂ ਗੱਲਾਂ ਸੋਚ ਰਿਹਾ ਸੀ। ਉਹ ਆਪਣੇ ਭਰਾਵਾਂ ਦੇ ਬਾਰੇ ਸੋਚ ਰਿਹਾ ਸੀ ਜਿਹੜੇ ਹਜੇ ਵੀ ਦਿਹਾੜੀ ਹੀ ਕਰਦੇ ਸੀ। ਪਿੰਡ ਵਿੱਚ ਹਜੇ ਵੀ ਉਹੀ ਕੁਝ ਚੱਲ ਰਿਹਾ ਸੀ ਜੋ ਅੱਜ ਤੋਂ 20 ਸਾਲ ਪਹਿਲਾਂ ਸੀ। ਇਹ ਸਭ ਕੁਝ ਸੋਚਦੇ ਹੋਏ ਉਹ ਆਪਣੇ ਘਰ ਤੱਕ ਪਹੁੰਚ ਜਾਂਦਾ ਹੈ। ਜਿਵੇਂ ਹੀ ਉਹ ਘਰ ਪਹੁੰਚਦਾ ਹੈ, ਉਸ ਦੇ ਮਾਤਾ-ਪਿਤਾ ਜਿਨ੍ਹਾਂ ਨੇ ਉਸ ਨੂੰ ਗੋਦ ਲਿਆ ਸੀ, ਪਾਲ-ਪੋਸ ਕੇ ਵੱਡਾ ਕੀਤਾ ਸੀ, ਉਹ ਉਸ ਨੂੰ ਪੁੱਛਣ ਲੱਗਦੇ ਨੇ ਕਿ ਤੂੰ ਆਪਣੇ ਘਰਦਿਆਂ ਨੂੰ ਮਿਲ ਕੇ ਆ ਗਿਆ, ਕਿਵੇਂ ਸੀ ਉਹ ਸਾਰੇ, ਠੀਕ ਸੀ? ਕਾਕਾ ਉਹਨਾਂ ਨੂੰ ਕਹਿੰਦਾ ਹੈ ਕਿ ਉਹ ਠੀਕ ਨੇ। ਕਾਕਾ ਉਹਨਾਂ ਦੇ ਕੋਲ ਬਹਿੰਦਾ, ਉਹਨਾਂ ਨੂੰ ਪਿੰਡ ਦੇ ਹਾਲਾਤਾਂ ਬਾਰੇ ਦੱਸਦਾ ਹੈ। ਇਹ ਸੁਣ ਕੇ ਕਾਕੇ ਦਾ ਪਿਤਾ ਕਹਿਣ ਲੱਗਦਾ ਹੈ ਕਿ ਆਪਾਂ ਨੂੰ ਉਸ ਪਿੰਡ ਵਿੱਚ ਆਪਣੀ ਇੱਕ ਕੰਪਨੀ ਖੋਲ੍ਹ ਦੇਣੀ ਚਾਹੀਦੀ ਹੈ। ਇਸ ਨਾਲ ਪਿੰਡ ਦੇ ਲੋਕਾਂ ਨੂੰ ਵੀ ਰੁਜ਼ਗਾਰ ਮਿਲ ਜਾਵੇਗਾ ਤੇ ਆਪਣਾ ਕੰਮ ਵੀ ਵੱਧ ਜਾਵੇਗਾ, ਨਾਲੇ ਤੂੰ ਆਪਣੇ ਘਰਦਿਆਂ ਨੂੰ ਮਿਲਦਾ ਜੁਲਦਾ ਰਹੇਗਾ। ਇਹ ਕਾਕੇ ਨੂੰ ਗੱਲ ਬਹੁਤ ਪਸੰਦ ਆਉਂਦੀ ਹੈ। ਇੱਕ ਦਿਨ ਕਾਕਾ ਆਪਣੇ ਮਾਤਾ-ਪਿਤਾ ਦੇ ਨਾਲ ਆਪਣੇ ਪਿੰਡ ਜਾਂਦਾ ਹੈ। ਉਹ ਆਪਣੀ ਕੰਪਨੀ ਲਈ ਜ਼ਮੀਨ ਦੇਖਣ ਵਾਲਾ ਸੀ ਅਤੇ ਨਾਲ ਆਪਣੇ ਮਾਤਾ-ਪਿਤਾ ਤੇ ਭਰਾਵਾਂ ਨੂੰ ਮਿਲਾਉਣ ਵਾਲਾ ਸੀ। ਉਹ ਸਫ਼ਰ ਤੈਅ ਕਰਦੇ ਹੋਏ ਕਾਕੇ ਦੇ ਪਿੰਡ ਪਹੁੰਚ ਜਾਂਦੇ ਨੇ। ਜਿਵੇਂ ਹੀ ਕਾਕਾ ਆਪਣੇ ਮਾਤਾ-ਪਿਤਾ ਨਾਲ ਘਰ ਜਾਂਦਾ ਤਾਂ ਕਾਕੇ ਦਾ ਪਹਿਲਾਂ ਵਾਲਾ ਪਿਓ ਕਾਕੇ ਦੇ ਮਾਤਾ-ਪਿਤਾ ਦਾ ਰੋ ਰੋ ਕੇ ਧੰਨਵਾਦ ਕਰਨ ਲੱਗਦੇ ਨੇ। ਉਹ ਕਹਿੰਦੇ ਨੇ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪੁੱਤ ਨੂੰ ਪਾਲ ਪੋਸ ਕੇ ਇੰਨਾ ਵੱਡਾ ਕੀਤਾ।
ਅਸੀਂ ਤਾਂ ਇਸ ਨੂੰ ਮਰਿਆ ਹੋਇਆ ਸਮਝ ਲਿਆ ਸੀ। ਸਾਰਾ ਪਰਿਵਾਰ ਬੈਠ ਕੇ ਗੱਲਾਂ ਬਾਤਾਂ ਕਰਦਾ ਰਹਿੰਦਾ ਹੈ। ਕਾਕਾ ਉੱਥੇ ਇੱਕ ਜ਼ਮੀਨ ਖਰੀਦਦਾ ਹੈ ਤੇ ਇੱਕ ਛੋਟੀ ਜਿਹੀ ਫੈਕਟਰੀ ਲਗਾ ਲੈਂਦਾ ਹੈ, ਜਿਸ ਦਾ ਸਾਰਾ ਲੇਖਾ ਜੋਖਾ ਦੇਖਣ ਦੀ ਜ਼ਿੰਮੇਵਾਰੀ ਉਹ ਆਪਣੇ ਵੱਡੇ ਭਰਾਵਾਂ ਨੂੰ ਦੇ ਦਿੰਦਾ ਹੈ। ਹੁਣ ਉਹ ਦਿਨ ਰਾਤ ਮਿਹਨਤ ਕਰਦੇ ਹਨ। ਉਹਨਾਂ ਦਾ ਗੁਜ਼ਾਰਾ ਵੀ ਵਧੀਆ ਢੰਗ ਦੇ ਨਾਲ ਹੋਣ ਲੱਗਿਆ ਸੀ। ਉਹਨਾਂ ਦੇ ਘਰ ਦੀ ਸੌਖੀ ਰੋਟੀ ਪੱਕਣ ਲੱਗੀ ਸੀ। ਪਿੰਡ ਦੇ ਹੋਰ ਨੌਜਵਾਨਾਂ ਨੂੰ ਵੀ ਰੁਜ਼ਗਾਰ ਮਿਲ ਗਿਆ ਸੀ। ਹੁਣ ਕਾਕੇ ਦੇ ਮਾਤਾ-ਪਿਤਾ ਦੇ ਘਰ ਵੀ ਮੁਰੰਮਤ ਹੋ ਗਿਆ ਸੀ। ਜਦੋਂ ਵੀ ਕਾਕਾ ਇੱਧਰ ਆਉਂਦਾ, ਉਹ ਉਹਨਾਂ ਦੇ ਘਰ ਹੀ ਰੁਕ ਜਾਂਦਾ। ਕਾਕੇ ਤੇ ਉਸ ਦੇ ਮਾਤਾ-ਪਿਤਾ, ਜਿਨ੍ਹਾਂ ਨੇ ਉਸ ਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ, ਹੀ ਇੱਥੇ ਆਉਂਦੇ ਜਾਂਦੇ ਰਹਿੰਦੇ ਸੀ। ਹੁਣ ਦੋਵੇਂ ਪਰਿਵਾਰ ਖੁਸ਼ਹਾਲ ਹੋ ਗਏ ਸਨ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦਾ ਹਾਂ ਕਿ ਤੁਹਾਨੂੰ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।